राज्य में अब तक 43 लोगों की जान जा चुकी है और करीब 3,84,000 लोग बाढ़ का सामना कर रहे हैं।
ਸਾਨੂੰ ਆਸ ਨਹੀਂ ਆ ਵੀ ਅਸੀਂ ਬਚਾਂਗੇ, ਸਾਡੀਆਂ ਜ਼ਮੀਨਾਂ ਬਚਣਗੀਆਂ।
ਭਾਈ ਸਾਹਿਬ, ਤੁਸੀਂ ਇੱਥੇ ਕਿਵੇਂ ਬੈਠੇ ਹੋ? ਆਓ ਚੱਲੀਏ, ਅਸੀਂ ਤੁਹਾਨੂੰ ਲੈਣ ਆਏ ਹਾਂ। ਘਬਰਾਓ ਨਾ, ਅਸੀਂ ਹੁਣ ਆ ਗਏ ਹਾਂ, ਚਿੰਤਾ ਨਾ ਕਰੋ, ਤੁਹਾਨੂੰ ਸੁਰੱਖਿਅਤ ਥਾਂ ਤੇ ਪਹੁੰਚਾ ਦਾਂਗੇ। ਚਲੋ ਉੱਠੋ, ਸਾਡੇ ਨਾਲ ਚੱਲੋ।
ਕਿਵੇਂ ਚਲੇ ਗਏ, ਕਿਵੇਂ ਆ ਜਾਵਾਂ ਮੈਂ ਘਰ ਛੱਡ ਕੇ? ਪਤਾ ਹੈ, ਜ਼ਿੰਦਗੀ ਲੱਗ ਗਈ ਹੈ ਘਰ ਬਣਾਉਣ ਤੇ। ਤਿੱਲਾ ਤਿੱਲਾ ਜੋ ਜੋੜਿਆ ਸੀ, ਪਸ਼ੂ ਡੰਗਰ, ਪੁੱਤਾਂ ਵਾਂਗੂ ਪਾਲੀ ਫਸਲ, ਆਪਦੀਆਂ ਅੱਖਾਂ ਸਾਹਮਣੇ ਇਸ ਹੜ੍ਹ ਦੇ ਵਿੱਚ ਰੁੜਦੀ ਵੇਖੀ।
ਭਾਈ ਸਾਹਿਬ,
ਬਸ ਹੁਣ ਤਾਂ ਮੇਰੇ ਕੋਲੇ ਆ ਕੰਧਾ ਹੀ ਬਚ ਗਿਆ।
ਹੌਸਲਾ ਰੱਖੋ ਭਾਈ ਸਾਹਿਬ, ਜਾਨ ਹੈ ਤਾਂ ਜਹਾਨ ਹੈ। ਜੇ ਆਪਾਂ ਜਿਉਂਦੇ ਰਹੇ ਤੇ ਆਪਾਂ ਨੂੰ ਸਾਰਾ ਕੁਝ ਵਾਪਸ ਮਿਲ ਜੂਗਾ। ਅਸੀਂ ਤੁਹਾਡੇ ਆਪਦੇ ਹੀ ਹਾਂ, ਜਿੱਦ ਨਾ ਕਰੋ। ਇਹਨਾਂ ਹੱਥਾਂ ਨਾਲ 25 ਘਰਾਂ ਨੂੰ ਰੈਸਕਿਊ ਕਰਕੇ ਆਏ, ਸੁਰੱਖਿਅਤ ਥਾਵਾਂ ਤੇ ਪਹੁੰਚਾ ਕੇ ਆਏ। ਜੇ ਉਹ ਵੀ ਤੁਹਾਡੇ ਤਰ੍ਹਾਂ ਜਿੱਦ ਕਰਦੇ, ਅਸੀਂ ਸ਼ਾਇਦ ਨਾ ਬਚਾ ਪਾਉਂਦੇ ਉਹਨਾਂ ਨੂੰ। ਹੱਥ ਜੋੜ ਕੇ ਬੇਨਤੀ ਹੈ ਜੀ, ਜਿੱਦ ਨਾ ਕਰੋ। ਤੁਹਾਡੇ ਖਾਣ ਪੀਣ ਰਹਿਣ ਸਭ ਦਾ ਪ੍ਰਬੰਧ ਕੀਤਾ ਹੈ ਸਾਡੀ ਸੰਸਥਾ ਨੇ। ਆ ਜਾਓ, ਉੱਠੋ ਭਾਈ, ਤੁਹਾਡੇ ਨਾਲ ਖੜੇ ਹਾਂ, ਚਿੰਤਾ ਨਾ ਕਰੋ। ਮੰਨਦਾ ਘਰ ਛੱਡਣੇ ਔਖੇ ਹੁੰਦੇ ਆ, ਪਰ ਜਾਨ ਹੈ ਤਾਂ ਜਹਾਨ ਹੈ।
ਠੀਕ ਹੈ ਬਾਈ, ਠੀਕ ਹੈ।
ਭਾਈ ਸਾਹਿਬ, ਹੌਸਲਾ ਰੱਖੋ। ਸਾਡੀ ਗੁਰਦੁਆਰਾ ਸਾਹਿਬ ਤੇ ਸਕੂਲ ਵਿੱਚ ਖਾਣ ਪੀਣ ਤੇ ਰਹਿਣ ਦਾ ਸਾਰਾ ਇੰਤਜ਼ਾਮ ਕੀਤਾ ਹੋਇਆ, ਤੁਸੀਂ ਬੇਫਿਕਰ ਹੋ ਜਾਓ। ਜੇ ਕੋਈ ਤੁਹਾਡੇ ਪਰਿਵਾਰ ਦਾ ਹੋਰ ਕੋਈ ਜੀ ਹੈਗਾ, ਤੁਹਾਡੇ ਘਰ ਇਕੱਲੇ ਹੋ ਤੁਸੀਂ?
ਨਹੀਂ ਹੈ, ਪਰ ਇੱਥੇ ਮੈਂ ਇਕੱਲਾ ਹੀ ਰਹਿੰਦਾ ਸੀ।
ਸਾਡੀ ਸੰਸਥਾ ਨੇ ਜੇ ਤੁਸੀਂ ਜਾਣਾ ਚਾਹੋ ਉੱਥੇ ਚੱਲ ਜਾਓ, ਖਾਣ ਪੀਣ ਰਹਿਣ ਦੀ ਕੋਈ ਫਿਕਰ ਨਹੀਂ। ਜੇ ਤੁਸੀਂ ਸਾਡੇ ਪਰਿਵਾਰ ਕੋਲ ਜਾਣਾ ਚਾਹੁੰਦੇ ਸੁਰੱਖਿਅਤ ਥਾਵਾਂ ਤੇ, ਤੁਹਾਨੂੰ ਉੱਥੇ ਹੀ ਪਹੁੰਚਾਵਾਂਗੇ।
ਬਸ ਭਾਈ ਸਾਹਿਬ, ਤੁਹਾਡੀ ਬੜੀ ਮਿਹਰਬਾਨੀ ਭਾਈ ਸਾਹਿਬ, ਤੁਸੀਂ ਬਸ ਮੈਨੂੰ ਇੱਥੋਂ ਬਾਹਰ ਕੱਢ ਦਿਓ। ਮੇਰਾ ਮੁੰਡਾ ਸ਼ਹਿਰ ਰਹਿੰਦਾ, ਮੈਂ ਉਹਨਾਂ ਕੋਲੇ ਚਲੇ ਜਾਊਂਗਾ।
ਚਲੋ ਆਓ ਭਾਈ ਸਾਹਿਬ, ਆ ਜਾਓ।
ਸਿਮਰਨ, ਆਹ ਵੇਖ ਲਾ, ਭਾਖੜਾ ਦਾ ਪਾਣੀ ਖਤਰੇ ਦੇ ਨਿਸ਼ਾਨ ਤੋਂ 1 ਫੁੱਟ ਨਹੀਂ ਮਾਰਿਆ ਗਿਆ। ਮੈਨੂੰ ਬਾਪੂ ਹੁਣਾਂ ਦੀ ਫਿਕਰ ਹੋ ਰਹੀ ਆ।
ਫੇਰ ਮੈਂ ਕੀ ਕਰਾਂ? ਬਥੇਰਾ ਸਮਝਾਇਆ ਸੀ ਤੁਹਾਡੇ ਪਿਓ ਨੂੰ, ਮੰਨਿਆ ਕਿਸੇ ਦੀ? ਮਰੇ ਪਰਾਂ।
ਉਹ ਬਾਪੂ ਦਾ ਫੋਨ ਵੀ ਨਹੀਂ ਲੱਗ ਰਿਹਾ, ਮੈਨੂੰ ਬੜੀ ਫਿਕਰ ਹੋ ਰਹੀ ਹੈ ਬਾਪੂ ਦੀ।
ਮੈਂ ਵੀ ਵੇਖਿਆ, ਕਿਤੇ ਨਹੀਂ ਭੁੱਖੇ ਮਰਨ ਲੱਗੇ ਉਹ ਲੋਕ। ਟਰਾਲੀਆਂ ਦੀਆਂ ਟਰਾਲੀਆਂ ਭਰੀ ਆਉਂਦੇ ਆ, ਕੋਈ ਮਿੱਟੀ ਦੇ ਗੱਟੇ ਲਈ ਆਉਂਦਾ ਬੰਨ ਬੰਦ ਕਰਨ ਨੂੰ, ਤੇ ਹੋਰ ਤਾਂ ਹੋਰ ਪੰਜੀਰੀਆਂ ਤੱਕ ਦੇ ਲੰਗਰ ਲੱਗੇ ਪਏ ਆ, ਪਨੀਰ ਨਾਲ ਰੋਟੀਆਂ ਖਾਂਦੇ ਆ। ਹੁੰਦੀ ਐ ਫਿਕਰ, ਕਿਤੇ ਨਹੀਂ ਭੁੱਖਾ ਮਰਨ ਲੱਗਿਆ ਤੁਹਾਡਾ ਬਾਪੂ। ਫਿਕਰ ਹੋਈ ਜਾਂਦੀ ਐ ਇੱਥੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸੀਗਾ ਬਾਪੂ ਜੀ।
ਜਿਉਂਦਾ ਰਹਿ ਪੁੱਤ, ਦੁੱਧੀ ਨਾਮੋਂ ਪੁੱਤੀ ਪਲੋ। ਦੇਖ ਪੁੱਤ, ਤੁਸੀਂ ਕਹਿੰਦੇ ਰਹਿੰਦੇ ਸੀ ਕਿ ਬਾਪੂ ਸਾਡੇ ਕੋਲ ਨਹੀਂ ਆਉਂਦਾ, ਲਓ ਆ ਗਿਆ ਮੇਰੇ ਸ਼ੇਰੋ। ਹੁਣ ਨਹੀਂ ਜਾਂਦਾ ਮੈਂ ਤੁਹਾਨੂੰ ਛੱਡ ਕੇ।
ਨਹੀਂ ਜਾਂਦਾ ਮਤਲਬ? ਗੱਲ ਸੁਣ ਨਾ, ਕੀ ਨਵਾਂ ਸਿਆਪਾ ਹੈ? ਹੁਣ ਇਹ ਇੱਥੇ ਰਹੂ?
ਉਹਨੂੰ ਪਾਣੀ ਪੂਣੀ ਦਾ ਪੀ ਲੈਣ ਦੇ।
ਦੁੱਧ 'ਚ ਹਲਦੀ ਨਾ ਪਾ ਦਾਂ? ਮੇਰੀ ਇੱਕ ਗੱਲ ਸੁਣ ਲਓ, ਜੇ ਇੱਥੇ ਰਹੂਗਾ ਤੇ ਮੈਂ ਜਵਾਕ ਲੈ ਕੇ ਸਵੇਰੇ ਬੱਸ ਚੜ੍ਹ ਜਾਣਾ। ਨਿੱਕਾ ਜਿਹਾ ਤਾਂ ਘਰ ਹੈ, ਦੋ ਬੱਚੇ ਹੈ, ਉਹਨਾਂ ਨੇ ਵੀ ਪੜ੍ਹਨਾ ਹੈ, ਉਹਨਾਂ ਦੀ ਵੀ ਆਪਦੀ ਕੋਈ ਪ੍ਰਾਈਵੇਸੀ ਹੈ। ਮੈਂ ਇਸ ਘਰ 'ਚ ਇਹਨੂੰ ਰੱਖੂੰਗੀ, ਆਪ ਰਹੂੰਗੀ? ਹੜ੍ਹ ਉੱਥੇ ਆਏ ਆ, ਮੁਸੀਬਤ ਸਾਡੀ ਜਾਨ ਨੂੰ ਪਾਈ ਹੈ। ਮੇਰੀ ਗੱਲ ਹੁਣ ਯਾਦ ਰੱਖਿਓ ਵੀ ਜਾਂ ਤਾਂ ਇਹ ਬੁੜਾ ਰਹੂਗਾ ਇਸ ਘਰ 'ਚ ਤੇ ਜਾਂ ਮੈਂ ਰਹੂੰਗੀ, ਤੇ ਮੈਨੂੰ ਮਾੜੀ ਬਣਾਉਣ ਦੀ ਲੋੜ ਨਹੀਂ, ਆਪ ਗੱਲ ਕਰਿਓ।
ਕੋਈ ਨਹੀਂ, ਮੈਂ ਕਰਦਾ ਕੋਈ ਗੱਲ। ਬਾਪੂ, ਕਿੱਡੀ ਕੀ ਗੱਲ ਸੀ, 2 ਦਿਨ ਕਿਸੇ ਕੈਂਪ ਕੂੰਪ ਚਲਾ ਲੈਣੇ ਸੀ, ਪਾਣੀ ਨੇ ਉੱਤਰ ਹੀ ਜਾਣਾ ਸੀ।
ਵਾਹ ਮੇਰੇ ਸ਼ੇਰੋ, ਮੇਰੇ ਆਪਣੇ।
ਪੁੱਤ, ਜਿਹੜੇ ਬਾਈ ਹੁਣੀ ਆਪਦੀ ਜਾਨ ਦੀ ਪਰਵਾਹ ਕੀਤੇ ਬਿਨਾਂ ਮੈਨੂੰ ਮੌਤ ਦੇ ਮੂੰਹ ਚੋਂ ਕੱਢ ਕੇ ਲਿਆਏ ਸੀ ਨਾ, ਪਤਾ ਕੀ ਕਹਿੰਦੇ ਸੀ? ਬਾਈ ਜੀ, ਸਾਡੇ ਨਾਲ ਆਓ, ਅਸੀਂ ਤੁਹਾਡੇ ਆਪਣੇ ਹੀ ਹਾਂ, ਸਾਡੇ ਹੁੰਦਿਆਂ ਚਿੰਤਾ ਨਾ ਕਰੋ। ਪੁੱਤ, ਉੱਥੇ ਦੋ ਤਰ੍ਹਾਂ ਦੇ ਹੜ੍ਹ ਆਏ ਹੋਏ ਆ। ਇੱਕ ਪਾਣੀ ਦਾ ਹੜ੍ਹ ਜੋ ਲੋਕਾਂ ਦੀਆਂ ਜ਼ਿੰਦਗੀਆਂ ਤਬਾਹ ਕਰ ਰਿਹਾ, ਤੇ ਦੂਜਾ ਲੋਕਾਂ ਦਾ ਹੜ੍ਹ ਜੋ ਜ਼ਿੰਦਗੀਆਂ ਬਚਾ ਰਿਹਾ। ਫਸੇ ਹੋਏ ਲੋਕਾਂ ਨੂੰ ਕੱਢ ਕੇ ਉਹਨਾਂ ਲਈ ਲੰਗਰ, ਪਸ਼ੂਆਂ ਲਈ ਚਾਰਾ ਤੇ ਬੰਨਾਂ ਨੂੰ ਮਜ਼ਬੂਤ ਕਰਨ ਲਈ ਟਰਾਲੀਆਂ ਦੀਆਂ ਟਰਾਲੀਆਂ ਮਿੱਟੀ ਦੀਆਂ ਪਤਾ ਨਹੀਂ ਕਿੱਥੋਂ ਤੇ ਕਿਵੇਂ ਲੈ ਕੇ ਪਹੁੰਚ ਰਹੇ ਨੇ ਉੱਥੇ। ਉਹ ਮੈਨੂੰ ਕਹਿੰਦੇ ਵੀ ਰਹੇ, ਬਾਈ ਜੀ, ਸਾਡੇ ਨਾਲ ਰਹੋ, ਅਸੀਂ ਤੁਹਾਡੇ ਰਹਿਣ ਲਈ ਤੇ ਖਾਣ ਪੀਣ ਦਾ ਪ੍ਰਬੰਧ ਕੀਤਾ ਹੋਇਆ। ਪਰ ਮੈਂ ਉਹਨਾਂ ਨੂੰ ਪਤਾ ਕੀ ਕਿਹਾ? ਮੈਂ ਕਿਹਾ ਨਹੀਂ, ਮੈਂ ਸ਼ਹਿਰ ਆਪਦੇ ਪੁੱਤ ਕੋਲ ਚਲਾ ਜਾਵਾਂਗਾ, ਆਪਣੇ ਪਰਿਵਾਰ ਵਿੱਚ, ਆਪਣੇ ਪੁੱਤ। ਬਾਕੀ ਕੁਛ ਤਾਂ ਨਹੀਂ ਬਚਾ ਸਕਿਆ ਮੈਂ, ਸਾਰਾ ਕੁਝ ਮੇਰੇ ਅੱਖਾਂ ਦੇ ਸਾਹਮਣੇ ਪਾਣੀ ਦੇ ਵਿੱਚ ਰੁੜ ਗਿਆ। ਹਾਂ, ਵਸੀਅਤ ਮੈਂ ਬੜੀ ਮੁਸ਼ਕਲ ਦੇ ਨਾਲ ਬਚਾਈ। ਇਹ ਰੱਖ ਲਓ ਤੁਸੀਂ, ਤੁਹਾਨੂੰ ਲੋੜ ਹੋਏਗੀ ਇਸ ਦੀ।
ਬਾਪੂ, ਤੂੰ ਕਿੱਥੇ ਜਾ ਰਿਹਾ?
ਉਹਨਾਂ ਬਗਾਨੇ ਜਾਗਦੀਆਂ ਜ਼ਮੀਰਾਂ ਵਾਲੇ ਲੋਕਾਂ ਵਿੱਚ, ਜਿਹੜੇ ਆਪਣੇ ਨਾ ਹੁੰਦਿਆਂ ਹੋਇਆਂ ਵੀ ਬਗਾਨੇ ਹੋਣ ਦਾ ਅਹਿਸਾਸ ਨਹੀਂ ਹੋਣ ਦਿੰਦੇ।